ਓਕੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ। ਆਪਾਂ ਖੜ੍ਹੇ ਹਾਂ ਅੱਜ ਬੱਕਰਾ ਮੰਡੀ ਲੌਂਗੋਵਾਲ ਦੇ ਵਿੱਚ, ਕਿਤੇ ਬਹੁਤ ਹੀ ਮਸ਼ਹੂਰ ਪੰਜਾਬ ਦੀ ਬੱਕਰਾ ਮੰਡੀ ਭਰਦੀ ਹੈ ਬਾਈ ਜੀ। 3/13/26 ਨੂੰ ਬਾਈ ਜੀ ਇਹ ਬੱਕਰਾ ਮੰਡੀ ਇੱਕ ਮਹੀਨੇ ਦੇ ਵਿੱਚ ਤਿੰਨ ਗੇਲ ਭਰਦੀ ਹੈ ਬਾਈ ਜੀ। ਆਪਾਂ ਮਿਲਾਉਂਦੇ ਹਾਂ ਮੰਡੀ ਦੇ ਓਨਰ ਨਾਲ, ਜਗਦੀਪ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ, ਵਿਚਾਰ ਦੱਸੋ ਆਪਣੇ ਕਿਹੜੇ ਨਵੇਂ ਭਰਾ ਦੇਖਦੇ ਨੇ।
ਹਾਂਜੀ ਬਾਈ, ਸਭ ਤੋਂ ਪਹਿਲਾਂ ਮਾਨ ਗੋਟ ਫਾਰਮ ਦਾ ਸਵਾਗਤ ਹੈ ਜੀ।
ਧੰਨਵਾਦ ਜੀ।
ਜਿੰਨੇ ਵੀ ਕਿਸਾਨ ਵੀਰ ਸਵੈ ਰੁਜ਼ਗਾਰ ਦੇ ਅਕੋਰਡਿੰਗ ਕੰਮ ਕਰਨਾ ਚਾਹੁੰਦੇ ਆ, ਸਹਾਇਕ ਧੰਦਿਆਂ ਨੂੰ ਅਪਣਾਉਣਾ ਚਾਹੁੰਦੇ ਆ, ਜਿਵੇਂ ਕਿ ਬੱਕਰੀ ਪਾਲਣ ਦਾ ਧੰਦਾ ਬਹੁਤ ਜ਼ਿਆਦਾ ਅੱਜ ਦੇ ਟ੍ਰੈਂਡਿੰਗ ਦੇ ਵਿੱਚ ਹੈਗਾ।
ਹਾਂਜੀ, ਸਹੀ ਗੱਲ ਹੈ ਜੀ।
ਜਿੰਨੇ ਵੀ ਵੀਰ ਸਹਾਇਕ ਦੇ ਤੌਰ ਤੇ, ਹੁਣ ਅੱਜ ਹੀ ਲਾ ਲਓ, ਹੁਣ ਫਸਲਾਂ ਦੀ ਵਾਢੀ ਚੱਲ ਰਹੀ ਹੈ, ਕਣਕ ਚੱਲ ਰਹੀ ਹੈ, ਇਹਦੇ ਨਾਲ ਨਾਲ ਬਹੁਤ ਬੱਕਰੀ ਪਾਲਕ ਕਿਸਾਨ ਨੇ ਜਿਹੜੇ 4-4 5-5 ਬੱਕਰੀਆਂ ਵੇਚ ਕੇ, ਕੁਛ ਕਣਕ ਦਾ ਸਹਾਰਾ ਲੱਗ ਜਾਂਦਾ, ਕੁਛ ਉਹ ਵੇਚ ਕੇ ਤਾਂ ਆਪਣੀ ਜ਼ਿੰਦਗੀ ਦੇ ਜਿਹੜੇ ਖਰਚੇ ਨੇ ਉਹਨਾਂ ਨੂੰ ਇੱਕ ਕੰਟਰੋਲ ਦੇ ਵਿੱਚ ਕਰ ਲੈਂਦੇ ਨੇ ਤੇ ਆਪਣੀ ਜ਼ਿੰਦਗੀ ਨੂੰ ਥੋੜ੍ਹਾ ਸਫਲ ਜਿਉਣ ਦੀ ਕੋਸ਼ਿਸ਼ ਕਰਦੇ ਆ।
ਸਹੀ ਸਹੀ ਗੱਲ ਹੈ ਜੀ। ਕੰਟਰੋਲ ਕਰ ਲੈਂਦੇ ਕਰਦੇ ਨੇ ਜੀ।
ਇਸੇ ਨੂੰ ਸਹਾਇਕ ਧੰਦੇ ਦੀ ਜਿਹੜੀ ਢੋਅ ਹੈਗੀ, ਉਹ ਬਹੁਤ ਵਧੀਆ ਢੋਅ ਲੱਗ ਜਾਂਦੀ ਹੈ ਫਸਲ ਦੇ ਨਾਲ।
ਸਹੀ ਗੱਲ ਹੈ ਜੀ।
ਇਸੇ ਲਈ ਸਭ ਤੋਂ ਪਹਿਲਾ ਮੈਸੇਜ ਤੁਹਾਡਾ ਇਹੀ ਆ ਵੀ ਤੁਸੀਂ ਬੱਕਰੀ ਪਾਲਣ ਧੰਦੇ ਨੂੰ ਅਪਣਾਓ, ਆਪਣੇ ਜੀਵਨ ਨੂੰ ਖੁਸ਼ਹਾਲ ਬਣਾਓ। ਠੀਕ ਹੈ ਜੀ।
ਖਾਸ ਬਣਾਓ ਜੀ।
ਹਾਂ, ਨਾਲੇ ਉਹ ਹਾਲਾਤ ਮਾੜੇ ਆ ਜੀ ਬਿਲਕੁਲ।
ਨਹੀਂ, ਹੁਣ ਤਾਂ ਉਹੀ ਹਾਲਾਤ ਮਾੜੇ ਹੋ ਰਹੇ ਨੇ ਜੀ ਬਹੁਤ ਜ਼ਿਆਦਾ।
ਜਿਵੇਂ ਤੁਸੀਂ ਨਸ਼ੇ ਪੱਤਿਆਂ ਤੋਂ ਦੂਰ ਵੀ ਰਹੋਗੇ, ਆਪਦੇ ਕੰਮ ਨਾਲ ਜੁੜੇ ਰਹੋਗੇ, ਆਪਦੇ ਪੰਜਾਬ ਨਾਲ ਜੁੜੇ ਰਹੋਗੇ।
ਹਾਂ ਜੀ, ਸਹੀ ਗੱਲ ਹੈ ਜੀ।
ਤੇ ਬਾਕੀ ਇਹ ਮੰਡੀ ਹੈ ਜਿਹੜੀ ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਹੈ ਜੀ। ਤੇ ਲੋਕੇਸ਼ਨ ਇਹਦੀ ਹੈਗੀ, ਜਦੋਂ ਆਪਾਂ ਵੱਡੇ ਰੋਡ ਬਰਨਾਲਾ ਸੰਗਰੂਰ ਰੋਡ ਤੋਂ ਬੜਬਰ ਨੂੰ ਉਤਰਦੇ ਹਾਂ, ਲੌਂਗੋਵਾਲ ਦੇ ਵਿੱਚ ਮੰਡੇਰਾ ਰੋਡ ਵੱਜਦਾ।
ਠੀਕ ਹੈ ਜੀ।
ਮੰਡੇਰਾ ਰੋਡ ਤੇ ਮਸ਼ਹੂਰ ਲੋਕੇਸ਼ਨ ਹੈ ਜੀ। ਇਹਦੀ ਡੇਟ ਹੈਗੀ 3, 13 ਤੇ 26।
ਠੀਕ ਹੈ ਜੀ।
ਹੁਣ ਥੋੜਾ ਸੀਜ਼ਨ ਦੇ ਵਿੱਚ ਥੋੜਾ ਜਿਹਾ ਜਿਹੜਾ ਕਰਾਊਡ ਘੱਟ ਹੈਗੀ, ਇਕੱਠ ਘੱਟ ਆ, ਤੇ ਫਿਰ ਵੀ ਬਹੁਤ ਮਾਲ ਅੱਜ ਵਿਕਿਆ, ਬਹੁਤ ਮਾਲ ਅੱਜ ਖਰੀਦਿਆ ਗਿਆ।
ਠੀਕ ਹੈ ਜੀ।
ਤੇ ਉਹਦੇ ਨਾਲ ਨਾਲ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਆ ਵੀ ਹਰੇਕ 3 ਨੂੰ, ਹਰੇਕ 13 ਨੂੰ ਤੇ ਹਰੇਕ 26 ਨੂੰ ਆਓ, ਬੱਕਰੀ ਪਾਲਣ ਅਪਣਾਓ।
ਠੀਕ ਹੈ ਜੀ। ਹਾਂਜੀ, ਆਪਣਾ ਨੰਬਰ ਬੋਲ ਦਿਓ ਜੀ ਵਿੱਚ ਸਰ।
ਨੰਬਰ, ਕਿਸੇ ਨੇ ਕੋਈ ਬੱਕਰੀ ਪ੍ਰਤੀ ਜਾਣਕਾਰੀ ਲੈਣੀ ਹੋਵੇ, ਕੋਈ ਟ੍ਰੇਨਿੰਗ ਲੈਣੀ ਹੋਵੇ, ਕੋਈ ਵੀ ਗੱਲਬਾਤ ਕਰਨੀ ਹੋਵੇ, ਮੰਡੀ ਜਾਣਕਾਰੀ ਲੈਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰੋ ਜੀ, 62392 05160, 62392 05160 ਤੇ ਸੰਪਰਕ ਕਰਕੇ ਗੱਲ ਕਰ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ, ਦੁਬਾਰਾ ਫਿਰ ਬੋਲ ਦਿਓ ਜੀ।
ਧੰਨਵਾਦ।
ਲਓ, ਹਾਂ ਲਓ ਬਾਈ ਜੀ, ਬਹੁਤ ਸੋਹਣੀ ਜਾਣਕਾਰੀ ਦਿੱਤੀ ਆ ਭਰਾ ਨੇ ਆਪਣੇ ਨੇ। ਐਂ ਲਾ ਲਓ ਜੀ, ਇਹ ਇੱਕ ਮੰਡੀ ਦੇ ਓਨਰ ਨਹੀਂ ਹੈਗੇ, ਸਾਰੇ ਬਾਈਆਂ ਦੇ ਭਰਾ ਨੇ। ਕਿੰਨੀਆਂ ਭੈਣਾਂ ਕੋਈ ਕੰਮ ਕਰਨੇ ਚਾਹੁੰਦੇ ਨੇ, ਸਾਰਿਆਂ ਨੂੰ ਬਹੁਤ ਵਧੀਆ ਕਸਟਮਰ ਨੂੰ ਆਪਣੇ ਨਾਲ ਕਹਿੰਦੇ ਡੀਲ ਨਾਲ ਬਹੁਤ ਵਧੀਆ ਸਮਝਾਉਂਦੇ ਨੇ ਗੱਲਾਂ ਬਾਤਾਂ, ਬੱਕਰੀ ਕਿੱਦਾਂ ਰੱਖਣੀ ਆ, ਕੋਈ ਦਵਾਈ ਨੂੰ ਟ੍ਰੀਟਮੈਂਟ ਦੇਣੀ ਆ ਕਿੱਦਾਂ। ਕੋਈ ਬੰਦਾ ਹੁਣ ਆਪਾਂ ਕਹਿ ਦਿੰਦੇ ਵੀ ਆਪਾਂ ਨਵੇਂ ਬੰਦੇ ਅੱਜ ਬੱਕਰੀ ਰੋ ਫਰਜ਼ ਕਰੋ ਲੈ ਗਏ, ਵੀ ਆਪਾਂ ਨੂੰ ਦਵਾਈ ਬੂਟੀ ਦਾ ਨਹੀਂ ਪਤਾ। ਆਪਣੀ ਕਹਿੰਦਾ ਬਾਈ ਜੀ ਬਹੁਤ ਜਗਦੀਪ ਬਾਈ ਹੈਲਪ ਕਰਦਾ, ਕਿਵੇਂ ਆਪਾਂ ਨੇ ਕੋਈ ਦਵਾਈ ਬੂਟੀ ਉਹਨੂੰ ਦੇਣੀ ਆ, ਆਪਣਾ ਪਹਿਲੇ ਦੌਰ ਤੇ ਪਹਿਲਾਂ ਫੋਨ ਚੱਕਦਾਗਾ। ਠੀਕ ਹੈ ਜੀ। ਜੇਕਰ ਤੁਸੀਂ ਬਾਈ ਹੁਣ ਨਵਾਂ ਕੰਮ ਕਰਨਾ ਚਾਹੁੰਦੇ ਹੋ, ਇਹਦੇ ਵਿੱਚ ਡਰਨ ਦੀ ਕੋਈ ਲੋੜ ਨਹੀਂ ਤੁਹਾਨੂੰ, ਕਿਉਂਕਿ ਅੱਜ ਕੱਲ੍ਹ ਪਹਿਲਾਂ ਕੀ ਸੀਗਾ ਸਮਾਂ, ਬੰਦਾ ਬੱਕਰੀ ਰੱਖ ਲੈਂਦਾ ਤੇ ਉਹਨੂੰ ਦਵਾਈ ਬੂਟੀ ਦਾ ਨਹੀਂ ਪਤਾ ਸੀਗਾ, ਬੱਕਰੀ ਆਪਦੀ ਮਾਰ ਲੈਂਦਾ ਸੀਗਾ। ਠੀਕ ਹੈ ਜੀ। ਹੁਣ ਥਾਂ ਥਾਂ ਦੇ ਵਿੱਚ ਬਾਈ ਜੀ ਮੈਡੀਕਲ ਤੇ ਟ੍ਰੇਨਿੰਗਾਂ ਤੇ ਬਾਕੀ ਕਿਹੜੇ ਆਪਾਂ ਨੇ ਹੁਣ ਬੱਕਰੀ ਪਾਲਕ ਨੇ ਬਾਈ, ਹੁਣ ਦਵਾਈ ਬੂਟੀ ਦਾ ਬਹੁਤ ਧਿਆਨ ਰੱਖਦੇ ਨੇ ਇਹ ਚੀਜ਼ਾਂ ਦਾ, ਕਿਉਂਕਿ ਇਹ ਪਹਿਲਾਂ ਹੁੰਦਾ ਸੀ ਨੀਵੇਂ ਲੈਵਲ ਦਾ ਧੰਦਾ ਜੀ, ਹੁਣ ਇਹ ਧੰਦਾ ਹੋ ਗਿਆ ਬਾਈ ਜੀ ਬਹੁਤ ਉੱਚੇ ਲੈਵਲ ਦਾ।
ਠੀਕ ਆ ਜੀ ਗੱਲ। ਪਹਿਲਾਂ ਲੋਕ ਕਹਿੰਦੇ ਸੀ ਬੱਕਰੀਆਂ ਰੱਖਦੇ ਨੇ, ਬੱਕਰੀਆਂ ਦੀ ਔਕਾਤ ਕੀ ਆ। ਬਾਈ ਜੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਾਂਗਾ, ਅੱਜ ਕਿਹੜਾ ਕਹਿੰਦਾ ਸਮਾਂ ਚੱਲ ਰਿਹਾ, ਬੰਦਾ ਕਹਿੰਦਾ ਪਹਿਲੀ ਗੱਲ ਬੱਕਰੇ ਨਹੀਂ ਲੈ ਸਕਦਾ। ਕਿਉਂ ਜੀ?
ਬਿਲਕੁਲ ਜੀ ਬਿਲਕੁਲ।
ਹਾਂਜੀ
ਬੱਕਰੀ ਬਾਕੀ ਊਂ ਵੀ ਬਾਈ ਜੀ ਹੁਣ ਤੁਸੀਂ ਮੰਡੀਆਂ ਤੇ ਆ ਕੇ ਦੇਖੋਗੇ, ਅਸੀਂ ਇਹੀ ਪਿੱਟਦੇ ਰਹਿੰਦੇ ਆ ਵੀ ਭਾਈ ਨਸਲ ਬਚਾ ਲਓ, ਪੰਜਾਬ ਦੀ ਬੱਕਰੀ ਇਦਾਂ ਦੀ ਹੈ ਜਿਹੜੀ ਸਾਰੇ ਆਲ ਇੰਡੀਆ ਦੇ ਨਾਲੋਂ ਦੁੱਧ ਵੱਧ ਹੈ ਤੇ ਸਾਰੀਆਂ ਸਟੇਟਾਂ ਨਾਲੋਂ ਇਹਦੇ ਵਿੱਚ ਦੁੱਧ ਵੱਧ ਹੈ।
ਹਾਂਜੀ ਹਾਂਜੀ। ਵੱਧ
ਬੀਟਲ ਬੱਕਰੀ ਥੱਲੇ ਬੱਚੇ ਵਧੀਆ ਦਿੰਦੀ ਹੈ ਤੇ ਨਸਲ ਵਧੀਆ, ਸੋਹਣੀ ਵਧੀਆ, ਮੀਟ ਪਰਪਸ ਲਈ ਬੱਕਰੇ ਵਧੀਆ।
ਵੱਧ, ਸਹੀ ਗੱਲ ਹੈ ਜੀ। ਵਧੀਆ ਜੀ।
ਤੇ ਹੁਣ ਤੁਸੀਂ ਮੰਡੀਆਂ 'ਚ ਦੇਖਦੇ ਹੋ, ਇਹ ਇੰਨੀ ਕੁ ਔਖੀ ਮਿਲਣ ਲੱਗ ਗਈ ਵੀ ਇਹ ਨਹੀਂ ਹੈਗਾ ਵੀ ਇੱਕ ਬੰਦਾ ਆਊਗਾ ਤੇ 10 ਬੱਕਰੀਆਂ ਜਾਂ 15 ਪੱਠਾਂ ਖਰੀਦ ਕੇ ਚਲਿਆ ਜਾਊਗਾ।
ਬੱਕਰੇ ਨੇ, ਸਹੀ ਗੱਲ ਹੈ ਜੀ,
ਮੁਸ਼ਕਲ ਦੇ ਨਾਲ ਤੁਸੀਂ 2-2 4-4 ਬੱਕਰੀਆਂ ਖਰੀਦ ਕੇ ਆਪਦੇ ਫਾਰਮ ਦੀ ਸੈਟਿੰਗ ਕਰ ਸਕਦੇ। ਬਹੁਤ ਜ਼ਿਆਦਾ ਮੰਗ ਵੱਧ ਗਈ ਤੇ ਖਾਸੀਅਤ ਵੀ ਹੈ ਬਾਕੀ
ਸਹੀ ਗੱਲ ਹੈ। ਮੰਗ ਵੀ ਵੱਧ ਗਈ। ਹਾਂਜੀ ਨਾ, ਇੱਕ ਗੱਲ ਹੋਰ ਵੀ ਹੈ ਜੀ, ਕੋਈ ਚੰਗੀ ਬਰੀਡ ਤੇ ਬੰਦਾ ਕੰਮ ਕਰੂ, ਚੰਗੀ ਬਰੀਡ ਤੇ ਪੈਸੇ ਕਰ ਵੱਟੂਗਾ ਜੀ।
ਚੰਗੀ ਬਰੀਡ ਦੀ ਪੈਸੇ। ਹਾਂ, ਉਹਦਾ ਜਦੋਂ ਤੁਹਾਨੂੰ ਦੱਸਿਆ ਵੀ ਖੇਚਲਾ ਸਮਾਂ ਸਾਰਾ ਕੁਝ ਉਨਾ ਹੀ ਬਰਬਾਦ ਹੁੰਦਾ ਹੈ।
ਹਾਂ ਹਾਂਜੀ,
ਜੇ ਤੁਸੀਂ ਉਹੀ ਚੰਗੀ ਬਰੀਡ ਤੇ ਕੰਮ ਕਰੋਗੇ ਤਾਂ ਤੁਸੀਂ ਪੈਸਾ ਵੱਧ ਕਮਾ ਜਾਓਗੇ, ਟਾਈਮ ਤੁਹਾਡਾ ਬਚ ਜਾਊਗਾ।
ਬਚ ਜਾਊਗਾ ਜੀ।
ਹਾਂਜੀ
ਚੰਗੀ ਗੱਲ ਹੈ ਜੀ। ਨਾ ਤੁਹਾਨੂੰ ਪਤਾ ਬਾਈ ਜੀ, ਆਪਾਂ ਵੀ ਬੱਕਰੀਆਂ ਰੱਖ ਦਿਆਂਗੇ। ਸਾਡਾ ਮਕਸਦ ਇਹ ਨਹੀਂ ਹੈਗਾ ਵੀ ਤੁਹਾਨੂੰ ਅਸੀਂ ਕੋਈ ਕਿਤੋਂ ਬੰਦੇ ਨੂੰ ਲਟਾਵਾਂਗੇ ਜਾਂ ਵਢਾਵਾਂਗੇ। ਸਾਡਾ ਕੀ ਆ ਕਿ ਨਾ ਸਾਡਾ ਮਕਸਦ ਵੀ ਅਸੀਂ ਇਹ ਕੰਮ ਨੂੰ ਬੱਕਰੀਆਂ ਵਾਲੇ ਧੰਦੇ ਨੂੰ ਉੱਤੇ ਲੈ ਕੇ ਜਾਈਏ ਜੀ।
ਹਾਂਜੀ ਹਾਂ ਬਿਲਕੁਲ
ਠੀਕ ਹੈ ਜੀ ਗੱਲ। ਸਾਡਾ ਹੁਣ ਅਸੀਂ ਸਾਡਾ ਨਵਾਂ ਟੌਪਿਕ ਇਹੀ ਹੈਗਾ ਆਪਣੇ ਮਾਨ ਗੋਟ ਫਾਰਮ ਦਾ। ਆਪਣੇ ਲਈ ਬਾਈ ਜੀ ਬੱਕਰੀਆਂ ਰੱਖਦੇ ਆ ਬਾਈ ਜੀ ਆਪਾਂ, ਇਸ ਕਰਕੇ ਬੱਕਰੀਆਂ ਰੱਖਦੇ ਆ ਬਾਈ ਜੀ ਵੀ ਆਪਾਂ ਕਹਿੰਦਾ ਗਾਹਾਂ ਆਪਦੇ ਬੱਚਿਆਂ ਨੂੰ ਪੜ੍ਹਾ ਲਿਖਿਆ ਕੇ ਇਹ ਖੇਤਰ ਤੋਂ ਆਪਾਂ ਤਾਹਾਂ ਲੈ ਕੇ ਜਾਈਏ ਜ਼ਿਆਦਾ। ਕਿਉਂ ਨਹੀਂ ਅੱਜ ਦੇ ਸਮੇਂ ਦੇ ਵਿੱਚ ਬਾਈ ਜੀ ਜੇ ਗੱਲ ਕਰੀ ਜਾਵੇ, ਇੱਕ ਬੰਦੇ ਨੇ ਸਾਨੂੰ ਗੱਲ ਸੁਣਾਈ ਸੀ, ਕਹਿੰਦਾ ਮੈਂ ਬਾਈ ਜੀ 10 ਬੱਕਰੀਆਂ ਤੋਂ ਸਾਲ ਦੀ ਲੱਖ ਰੁਪਏ ਦੀ ਕਮਾਈ ਲੈਣਾ।
ਬਿਲਕੁਲ ਜੀ ਬਿਲਕੁਲ, ਕੋਈ ਵੱਡੀ ਗੱਲ ਨਹੀਂ।
ਠੀਕ ਹੈ ਜੀ ਗੱਲ। ਹਾਂਜੀ, ਕਿਉਂ ਲਈ ਉਹ ਬੰਦਾ ਲਾ ਲਓ ਜੀ ਘਰੇ ਬੈਠੇ ਆਪਦੇ ਘਰੇ ਸਰਦਾਰ ਆ ਜੀ।
ਬਿਲਕੁਲ ਜੀ ਬਿਲਕੁਲ ਉਹੀ।
ਠੀਕ ਆ, ਅਸੀਂ ਬਾਹਰੇ ਕੈਨੇਡਾ ਅਮਰੀਕਾ 'ਚ ਜਾਂਦੇ ਆ ਜੀ, ਆਪਾਂ ਆਪਦੇ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰੀਏ,
ਹਾਂਜੀ ਹਾਂ, ਬਸ ਥੋੜ੍ਹਾ ਜਿਹਾ ਦਿਲ ਖੋਲ ਕੇ ਇਨਵੈਸਟਮੈਂਟ ਕਰੋ, ਘੱਟੋ ਘੱਟ 2-2.5 ਲੱਖ 3 ਲੱਖ ਤਾਂ ਆਪਾਂ ਲਾਓ। ਬਾਹਰ ਜੇ ਆਪਾਂ ਨੂੰ ਕੋਈ ਕਹਿ ਦੇ ਵੀ 40 ਲੱਖ ਲਾਉਣਾ, ਆਪਾਂ ਭੱਜ ਕੇ ਲਾਉਂਦੇ ਆ।
ਭੱਜ ਕੇ ਲਾ ਦਿੰਦੇ ਆ ਜੀ,
ਠੀਕ ਹੈ ਨਾ? ਆਪਾਂ ਉਰੇ ਇੰਨਾ ਕੁ ਦਿਲ ਵੀ ਨਹੀਂ ਪੈਂਦਾ ਵੀ 2-3 ਲੱਖ ਵੀ ਨਾ ਲਾਈਏ।
ਲਾਈਏ।
ਹਰੇਕ ਬੰਦਾ ਪੁੱਛੂ ਬਾਈ 40,000 ਚ ਫਾਰਮ ਪੈ ਜੂ।
ਸਹੀ
ਇਹਨੂੰ ਤਾਂ ਤੁਸੀਂ ਚਾਹੇ 5,000 ਤੋਂ ਸ਼ੁਰੂ ਕਰ ਲਓ, ਮੇਮਣਾ ਲੈ ਲਓ, ਉਹਨੂੰ ਪਾਲ ਲਓ, ਉਹਨੂੰ ਵੱਡਾ ਕਰ ਲਓ, ਤੋਂ ਬੱਚੇ ਲਈ ਚਲੋ।
ਕਰ ਲਓ ਜੀ,
ਪਰ ਕੀ ਹੈ, ਇਨਵੈਸਟਮੈਂਟ ਜਿੰਨਾ ਬੀਜੋਗੇ ਓਨਾ ਹੀ ਵੱਢੋਗੇ।
ਸਹੀ ਗੱਲ ਹੈ। ਜਗਦੀਪ ਵੀਰੇ, ਇੱਕ ਗੱਲ ਆਪਾਂ ਨੂੰ ਹੋਰ ਦੱਸੋ ਸਰ ਵੀ ਕਿਹੜੇ ਅੱਜ ਕੱਲ੍ਹ ਨਵੇਂ ਕੋਈ ਭੈਣ ਭਰਾ ਆਪਣੇ ਇਹ ਕੰਮ ਕਰਨਾ ਚਾਹੁੰਦੇ ਨੇ, ਵੀ ਘੱਟ ਤੋਂ ਘੱਟ ਬੱਕਰੀਆਂ ਕਿੰਨਿਆਂ ਤੋਂ ਲੈ ਕੇ ਕੰਮ ਸਟਾਰਟ ਕਰਨ?
ਇਹ ਬਾਈ ਜੀ ਬੱਕਰੀਆਂ ਦਾ ਇਹ ਹੁੰਦਾ ਕਿ ਵੀ ਤੁਸੀਂ ਜੇ ਘੱਟ ਬਜਟ ਹੈ ਤਾਂ ਤੁਸੀਂ 10 ਪੱਠਾਂ ਲੈ ਲਓ, ਇੱਕ ਬੱਕਰਾ ਲੈ ਲਓ।
ਠੀਕ ਹੈ ਜੀ,
ਠੀਕ ਹੈ, ਉਹਦੇ ਨਾਲ ਤੁਸੀਂ ਆਪਦੀ ਬਰੀਡ ਤਿਆਰ ਕਰਨੇ ਲੱਗ ਜਾਓ।
ਠੀਕ ਹੈ ਜੀ।
ਕਈ ਫਾਰਮਰ ਮਾਰ ਕਿੱਥੇ ਖਾਂਦੇ ਨੇ, ਉਹ 10 ਪੱਠਾਂ ਲੈ ਕੇ ਉਹ ਜਦੋਂ ਗੱਭਣ ਹੋਣ ਵਾਲੀਆਂ ਹੁੰਦੀਆਂ ਉਹਨਾਂ ਨੂੰ ਵੇਚ ਦਿੰਦੇ ਨੇ।
ਵੇਚ ਦਿੰਦੇ ਨੇ।
ਪਰ ਮੁਨਾਫਾ ਤਾਂ ਹੁੰਦਾ, ਪਰ ਉਹ ਥੋੜਾ ਮੁਨਾਫਾ ਹੁੰਦਾ।
ਠੀਕ ਹੈ ਜੀ, ਠੀਕ ਹੈ ਜੀ।
ਫਿਰ ਕਹਿੰਦੇ ਨੇ ਸਾਨੂੰ ਕੁਝ ਬਚਿਆ ਨਹੀਂ, ਕਿਉਂਕਿ ਜਿਹੜੀ ਜ਼ਮੀਨ ਤੁਸੀਂ ਖਰੀਦ ਲਈ ਉਹਨੂੰ ਵੇਚ ਤਾਂ ਉਹਦੀ ਇਨਕਮਿੰਗ ਕਿੱਥੋਂ ਆਊ?
ਕਿੱਥੋਂ ਆਊ ਜੀ?
ਤੁਸੀਂ ਉਹਦੀ ਫਸਲ ਲਓ, ਨਾ ਕਿ ਜ਼ਮੀਨ ਵੇਚੋ।
ਸਹੀ ਗੱਲ ਹੈ ਜੀ,
ਠੀਕ ਹੈ, ਇਸ ਕਰਕੇ ਤੁਸੀਂ 10 ਪੱਠਾ ਇੱਕ ਚੰਗਾ ਬੱਕਰਾ ਲੈ ਲਓ, ਉਹਦੇ ਤੋਂ ਅੱਗੇ ਬਰੀਡ ਪੈਦਾ ਕਰੋ ਤੇ ਅੱਗੇ ਉਹਦੀ ਵਧਾਓ ਤੇ ਉਹਨੂੰ ਫਿਰ ਤੁਸੀਂ ਵੇਚਣ ਤਾਂ ਜਦੋਂ ਮਰਜ਼ੀ ਦਿਓ।
ਬਤਾਓ। ਸਹੀ ਗੱਲ ਹੈ ਜੀ।
ਹਾਂਜੀ
ਇਹ ਆਪਣਾ ਕਿਹੜਾ ਇਹ ਕੰਮ ਆ ਜੀ ਆਪਣਾ, ਕਿੰਨੇ ਕੁ ਟਾਈਮ ਤੇ ਗਈ ਗੱਲ? ਹੁਣ ਬੰਦਾ 10 ਪੱਠਾਂ ਲੈ ਕੇ ਇੱਕ ਬੱਕਰਾ ਰੱਖਦਾ ਵਿੱਚ ਬਰੀਡਿੰਗ ਤੇ, ਇਹ ਕਿੰਨੇ ਕੁ ਟਾਈਮ 'ਚ ਸਕਸੈਸਫੁਲ ਹੋ ਜਾਂਦਾ ਜੀ ਆਪਣਾ?
13-14 ਮਹੀਨੇ ਦਾ ਪ੍ਰੋਸੈਸ ਹੈਗਾ ਜੀ ਇਹ।
ਠੀਕ ਹੈ ਜੀ।
13-14 ਮਹੀਨਿਆਂ ਦੇ ਵਿੱਚ ਤੁਸੀਂ ਇਸ ਪ੍ਰੋਸੈਸ ਨੂੰ 1.5 ਸਾਲ ਮੰਨ ਕੇ ਚੱਲੋ, ਅੱਗੇ ਲਿਜਾ ਸਕਦੇ ਹੋ।
1.5 ਸਾਲ ਮੰਨ ਕੇ ਚੱਲੀਏ। ਠੀਕ ਹੈ ਜੀ।
ਡਬਲ ਕਰ ਸਕਦੇ ਹੋ। ਫਿਰ ਡਬਲ ਤੋਂ ਟ੍ਰਿਪਲ, ਫੋਰਥ ਕਦੋਂ ਹੋ ਗਿਆ ਇਹ ਫਿਰ ਤੁਹਾਨੂੰ ਪਤਾ ਵੀ ਨਹੀਂ ਚੱਲਦਾ।
ਠੀਕ ਹੈ ਜੀ। ਪਤਾ ਵੀ ਨਹੀਂ ਲੱਗਣਾ ਜੀ।
ਹਾਂਜੀ।
ਠੀਕ ਹੈ ਜੀ, ਫਿਰ ਤਾਂ ਉਹੀ ਗੱਲ, ਆਪਣਾ ਤਜਰਬਾ ਵਧੀ ਜਾਊ ਜੀ, ਆਪਣੇ ਪਸ਼ੂ ਵਧੀ ਜਾਣਗੇ।
ਹਾਂਜੀ ਹਾਂਜੀ।
ਹਾਂ ਜੀ, ਦੇਖੋ ਬਾਈ ਜੀ, ਬਹੁਤ ਬਹੁਤ ਜਗਦੀਪ ਵੀਰੇ ਦਾ ਮੰਡੀ ਦੇ ਓਨਰ ਦਾ ਬਹੁਤ ਬਹੁਤ ਧੰਨਵਾਦ ਆ। ਦੇਖੋ ਆਪਣਾ ਇੰਨੀ ਸੋਹਣੀ ਜਾਣਕਾਰੀ ਦਿੱਤੀ ਆ। ਬਾਈ ਜੀ, ਆਪਾਂ ਇਹ ਕਹਿੰਦੇ ਕਿਹੜੇ ਅੱਜ ਕੋਈ ਨਵਾਂ ਬੰਦਾ ਕੰਮ ਕਰਨਾ ਚਾਹੁੰਦਾ, ਕਿਸੇ ਕੋਈ ਦਬਾਅ 'ਚ ਨਾ ਆਵੇ। ਕੋਈ ਬੰਦਾ ਆਪਾਂ ਸੋਚੇ ਵੀ ਆਪਾਂ ਨੇ 10 ਲੱਖ ਲਾਉਣਾ, 20 ਲੱਖ ਲਾਉਣਾ, ਨਹੀਂ ਬਾਈ ਜੀ, ਆਪਾਂ 2-2.5 ਲੱਖ ਰੁਪਏ ਤੋਂ ਲਾ ਕੇ ਵੀ ਆਪਾਂ ਇਹ ਛੋਟੇ ਲੈਵਲ ਤੋਂ ਕੰਮ ਸਟਾਰਟ ਕਰ ਸਕਦੇ ਹਾਂ। ਠੀਕ ਆ ਬਾਈ ਜੀ, ਧੰਨਵਾਦ ਬਹੁਤ ਬਹੁਤ ਜਗਦੀਪ ਸਿੰਘ ਜੀ।
ਮਿਹਰਬਾਨੀ ਬਾਈ, ਧੰਨਵਾਦ ਜੀ।
ਹਾਂ, ਇੰਨਾ ਸਾਨੂੰ ਟਾਈਮ ਦੇਣ ਵਾਸਤੇ।
ਨਹੀਂ ਨਹੀਂ, ਮਿਹਰਬਾਨੀ ਜੀ, ਮਿਹਰਬਾਨੀ।
ਠੀਕ ਹੈ ਜੀ, ਧੰਨਵਾਦ ਜੀ।